ਸਿੰਘ ਧਾਲੀਵਾਲ ਜੀ, ਜ਼ੋਰਦਾਰ ਤਾੜੀ ਇੱਕ ਉਹਨਾਂ ਦੇ ਪਠਾਨਕੋਟ ਪਹੁੰਚਣ ਤੇ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲੀ ਗਈ ਹੈ ਉਸ ਦੇ ਲਈ। ਸੋ ਮੈਂ ਮੰਤਰੀ ਪੰਜਾਬ ਜੀ ਦਾ welcome ਕਰਨਗੇ ਜੀ।
ਅੱਜ ਸਾਰੇ ਪੰਜਾਬ ਦੇ ਵਿੱਚ ਸਮਾਗਮ ਜਿਹੜੇ ਕੀਤੇ ਜਾ ਰਹੇ ਯੁੱਧ ਨਸ਼ਿਆਂ ਦੇ ਵਿਰੁੱਧ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਾਰਚ ਨੂੰ ਸ਼ੁਰੂ ਕੀਤਾ ਸੀਗਾ। ਹੁਣ ਅਸੀਂ ਦੋ ਤੋਂ ਚਾਰ, ਤਿੰਨ ਦਿਨ ਪੰਜਾਬ ਦੇ ਸਾਰੇ ਜਿਹੜੇ ਸਾਡੇ ਸਰਪੰਚ, ਪੰਚ, ਨੰਬਰਦਾਰ ਸਾਹਿਬਾਨ, ਜਿਹੜੇ ਪਿੰਡਾਂ ਦੀਆਂ ਕਮੇਟੀਆਂ, ਡਿਫੈਂਸ ਕਮੇਟੀਆਂ ਬਣਾਈਆਂ, ਉਹਨਾਂ ਦੇ ਮੈਂਬਰ ਸਾਹਿਬਾਨਾਂ ਨੂੰ ਓਥ ਕਰਾ ਰਹੇ। ਇਹ ਤੋਂ ਬਾਅਦ ਅਸੀਂ ਸੱਤ ਤਰੀਕ ਤੋਂ, ਸੱਤ ਮਈ ਤੋਂ ਬਾਅਦ ਅਸੀਂ ਇਸ ਪਿੰਡਾਂ ਦੇ ਵਿੱਚ ਜਾ ਰਹੇ, ਪਿੰਡਾਂ ਦੇ ਵਿੱਚ ਸੇਮ ਇਦਾਂ ਹੀ ਇਕੱਠ ਕਰਾਂਗੇ। ਇਦਾਂ ਹੀ ਅਸੀਂ ਮਤਲਬ ਜਿਹੜਾ ਲੋਕਾਂ ਨੂੰ ਓਥ ਦਵਾਵਾਂਗੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਇਦਾਂ ਦੀ ਅਲਾਮਤ ਹੈ ਜਿਹੜੀ ਲੋਕਾਂ ਤੋਂ ਬਿਨਾਂ ਨਹੀਂ ਖਤਮ ਕੀਤੀ ਜਾ ਸਕਦੀ। ਇਸ ਯੁੱਧ ਨੂੰ ਅਸੀਂ ਲੋਕ ਲਹਿਰ ਬਣਾਉਣਾ ਚਾਹੁੰਦੇ ਹਾਂ। ਇਹ ਇਕੱਲਾ ਪੁਲਿਸ ਦੀ ਡਿਊਟੀ ਨਹੀਂ, ਇਕੱਲੇ ਸਾਡੇ ਪ੍ਰਸ਼ਾਸਨ ਦੀ ਡਿਊਟੀ ਨਹੀਂ, ਇਕੱਲੇ ਡਾਕਟਰਾਂ ਦੀ ਡਿਊਟੀ ਨਹੀਂ, ਇਹ ਹਰ ਪੰਜਾਬੀ ਦੀ ਡਿਊਟੀ ਹੈ, ਸਾਡੀ ਸਭ ਦੀ ਡਿਊਟੀ ਹੈ। ਉਸ ਜਾਗਰਤ ਕਰਨ ਵਾਸਤੇ ਅੱਜ ਇਹ ਮਤਲਬ ਜਿਹੜਾ ਓਥ ਪ੍ਰੋਗਰਾਮ ਪਠਾਨਕੋਟ ਦੇ ਵਿੱਚ ਰੱਖਿਆ। ਮੈਂ ਧੰਨਵਾਦ ਧੰਨਵਾਦ ਕਰਦਾ ਆਪਣੇ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਸਾਰੇ ਬਿਊਰੋਕ੍ਰੇਸੀ ਦਾ, ਸਾਰੇ ਸਰਪੰਚਾਂ ਪੰਚਾਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਇੰਨਾ ਵਧੀਆ ਫੰਕਸ਼ਨ ਜਿਹੜਾ ਕੀਤਾ। ਸਾਡਾ ਸਾਰੀ ਪਠਾਨਕੋਟ ਦੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ, ਸਭ ਦਾ ਬਹੁਤ ਧੰਨਵਾਦ। ਸੋ ਅਸੀਂ ਇਹ ਇਹ ਜਿਹੜਾ ਨਸ਼ੇ ਦਾ ਕੋਹੜ ਹੈ, ਇਹ ਪੰਜਾਬ ਦੇ ਵਿੱਚੋਂ ਜਲਦੀ ਖਤਮ ਕਰ
ਨਹੀਂ, ਬਿਲਕੁਲ, ਅ, ਪੰਜਾਬ ਦੀ ਅ, ਮਿੱਟੀ ਅ, ਇਸ ਕਿਸਮ ਦੀ ਹੈ ਜਿੱਥੋਂ ਤੁਸੀਂ ਵੱਡੇ ਵੱਡੇ ਅ, ਮਗਰਮੱਛਾਂ ਨੂੰ ਢਾਹ ਸਕਦੇ ਹੋ, ਉਸ ਮਿੱਟੀ ਦੀ ਇਹ ਬਰਕਤ ਹੈ। ਸੋ ਕ੍ਰਾਂਤੀਕਾਰੀਆਂ ਦੀ ਧਰਤੀ, ਗੁਰੂ ਸਾਹਿਬਾਨਾਂ ਦੀ ਅ, ਇਹ ਧਰਤੀ, ਇੱਥੋਂ ਹਮੇਸ਼ਾ ਅ, ਮਾੜੀਆਂ ਆਦਤਾਂ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਮਿਲਦੀ ਹੈ। ਸੋ ਅ, ਮਾਨਯੋਗ ਮੁੱਖ ਮੰਤਰੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਤੋਂ ਸਹੁੰ ਖਾ ਕੇ ਤੁਰੇ ਆ। ਸੋ ਇਸ ਕਰਕੇ ਹਰ ਕਿਸਮ ਦਾ ਮਾਫੀਆ, ਚਾਹੇ ਉਹ ਅ, ਕਿਸੇ ਵੀ ਰੂਪ 'ਚ ਹੋਵੇ, ਉਹਨੂੰ ਪੰਜਾਬ ਦੀ ਧਰਤੀ ਤੋਂ ਮਾਫੀਆ ਮੁਕਤ ਕਰਨਾ। ਸੋ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਹੈ, ਅ, ਇਹ ਮੁਹਿੰਮ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਹੀ ਹੈ, ਚਰਮ ਸੀਮਾ ਤੇ ਜਾ ਰਹੀ ਹੈ। ਸੋ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਉਹ ਲੋਕ ਵੀ ਜਿਹੜੇ ਆਪਣੇ ਆਪ ਨੂੰ ਅ, ਪੰਜਾਬ ਦੇ ਅੰਦਰ ਸਮਝਦੇ ਸਨ ਵੀ ਸਾਡੇ ਇਸ਼ਾਰਿਆਂ ਤੇ ਪੰਜਾਬ ਚੱਲਦਾ ਜਾਂ ਨੱਚਦਾ, ਉਹ ਵੀ ਤੁਹਾਨੂੰ ਅ, ਜਿਹੜੀ ਹੈ ਇਸ ਕਾਰਵਾਈ ਦਾ ਫੇਸ ਕਰਦੇ, ਉਹਨਾਂ ਦੇ ਉੱਤੇ ਵੀ ਵੱਡੇ ਐਕਸ਼ਨ ਆਉਣ ਵਾਲੇ ਸਮੇਂ 'ਚ ਹੋਣਗੇ। ਸੋ ਪੰਜਾਬ ਨਸ਼ਾ ਮੁਕਤ ਕਰਨਾ, ਇਹਦੇ ਲਈ ਬੜਾ ਮੈਕੈਨਿਜ਼ਮ ਸਾਇੰਟੀਫਿਕ ਬੇਸ ਤੇ ਸਰਕਾਰ ਨੇ ਤਿਆਰ ਕੀਤਾ। ਸੋ ਪੂਰੀ ਤਨਦੇਹੀ ਦੇ ਨਾਲ, ਪੂਰੇ ਅ, ਕਿ ਮਤਲਬ ਜਿਹੜਾ ਕਹਿ ਲਓ ਵੀ ਸਮਰਥ ਭਾਵਨਾ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਲੱਗੀ ਹੈ। ਸੋ ਅੱਜ ਪਠਾਨਕੋਟ ਦੇ ਅੰਦਰ ਮੇਰੇ ਪਿਆਰੇ ਸਾਥੀ ਕੁਲਦੀਪ ਧਾਲੀਵਾਲ ਜੀ ਔਰ ਡਾਕਟਰ ਰਵਜੋਤ ਜੀ ਆਏ ਨੇ, ਇਹਨਾਂ ਦਾ ਜਿੱਥੇ welcome ਹੈ, ਉੱਥੇ ਨਾਲ ਦੀ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਐਪਰੀਸ਼ੀਏਟ ਕਰਦਾ, ਬਹੁਤ ਸ਼ਾਨਦਾਰ ਅ, ਬੰਦੋਬਸਤ ਕੀਤੇ ਆ ਤੇ ਲੋਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਲੋਕ ਵੀ ਤੁਸੀਂ ਅੰਦਾਜ਼ਾ ਕਰ ਲਓ ਵੀ ਕਿੱਥੇ ਡਲਹੌਜੀ ਦੇ ਨਾਲ ਲੱਗਦਾ ਸਾਡਾ ਫੰਗੋਤਾ ਤੇ ਪੰਘੂੜੀ ਤੇ ਕਿੱਥੇ ਸਾਡਾ ਬਾਰਡਰ ਦਾ ਏਰੀਆ।
ਘੋਲ ਸਿੰਬਲ ਤੋਂ ਆਏ ਨੇ। ਲੋਕਾਂ ਨੇ ਵੱਡੀ ਗਿਣਤੀ ਸ਼ਮੂਲੀਅਤ ਕੀਤੀ ਹੈ। ਖਾਸ ਕਰਕੇ ਅਸੀਂ ਦੇਖਿਆ ਮਹਿਲਾਵਾਂ ਦੀ ਗਿਣਤੀ ਵੀ ਬੜੀ ਵੱਡੀ ਹੈ। ਸੋ ਇਹ ਜੰਗ ਜਿੱਤਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਦਾ ਦ੍ਰਿੜ ਸੰਕਲਪ ਹੈ।
ਅ, ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਪੰਜਾਬ ਦੀ ਜਨਤਾ ਨੂੰ, ਜਿਨ੍ਹਾਂ ਨੇ ਇਹੋ ਜਿਹੇ ਮੁੱਖ ਮੰਤਰੀ, ਇਹੋ ਜਿਹੀ ਟੀਮ ਚੁਣੀ ਆ। ਜੇ ਅਸੀਂ ਦੇਖ ਲਈਏ ਇਤਿਹਾਸ ਫਰੋਲ ਕੇ, ਤੀਹ ਸਾਲ ਦਾ ਸਮਾਂ ਤੇ ਤਿੰਨ ਸਾਲ ਦਾ ਆਮ ਆਦਮੀ ਪਾਰਟੀ ਦਾ ਸਮਾਂ, ਤੇ ਜੇ ਕੋਈ ਕੰਪੇਨ ਸ਼ੁਰੂ ਹੋਈ ਆ ਜੰਗੀ ਪੱਧਰ ਤੇ, ਜ਼ਮੀਨੀ ਪੱਧਰ ਤੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਸ਼ੁਰੂ ਕੀਤੀ ਆ। ਅਸੀਂ ਪੂਰੀ ਤਾਕਤ ਦੇ ਨਾਲ, ਪੂਰੀ ਤਕਨੀਕ ਦੇ ਨਾਲ, ਪੂਰੀ ਤਿਆਰੀ ਨਾਲ ਤੇ ਪੂਰੀ ਤਰਕ ਨਾਲ ਅਸੀਂ ਇਹ ਲੜਾਈ ਲੜ ਰਹੇ ਹਾਂ। ਤੇ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਕਿ ਇਹ ਜ਼ਰੂਰ ਕਹਾਂਗੇ ਕਿ ਅਸੀਂ ਇਹ ਕੋਈ ਵੀ ਸੰਘਰਸ਼ ਹੋਵੇ, ਕੋਈ ਵੀ ਲੜਾਈ ਹੋਵੇ, ਉਹ ਬਿਨਾਂ ਲੋਕਾਂ ਦੀ ਸ਼ਮੂਲੀਅਤ, ਉਹਨਾਂ ਦੀ ਇਨਵੋਲਵਮੈਂਟ ਤੋਂ ਕੋਈ ਆਪਾਂ ਫਤਿਹ ਨਹੀਂ ਜਿੱਤ ਜਿੱਤ ਨਹੀਂ ਸਕਦੇ। ਸੋ ਅੱਜ ਦਾ ਪ੍ਰੋਗਰਾਮ ਲੋਕਾਂ ਨੂੰ ਵਿੱਚ ਇਨਵੋਲਵ ਕਰਨਾ ਸੀਗਾ। ਇਸ ਲੜਾਈ ਨੂੰ ਅਸੀਂ ਪਿੰਡ ਲੈਵਲ ਤੱਕ, ਬਲਾਕ ਲੈਵਲ ਤੱਕ, ਮੁਹੱਲੇ ਲੈਵਲ ਤੱਕ ਅਸੀਂ ਲੈ ਕੇ ਜਾਣ ਨੂੰ ਆਪਾਂ ਤਿਆਰੀ ਤਿਆਰੀ ਕਰ ਚੁੱਕੇ ਹਾਂ। ਤੇ ਸਾਡਾ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਜਿਹੜਾ ਪਲਾ- ਪੰਜਾਬ ਤੇ ਕਲੰਕ ਲੱਗਿਆ ਕਈ ਦਹਾਕਿਆਂ ਤੋਂ ਕਿ ਪੰਜਾਬ 'ਚ ਨਸ਼ਾ ਚੱਲ ਰਿਹਾ ਹੈਗਾ, ਤੇ ਉਹਨੂੰ ਅਸੀਂ ਆਪਾਂ ਮਿਟਾਉਣ ਲਈ ਅਸੀਂ ਇਕਜੁੱਟ ਹੋਏ ਹਾਂ। ਤੇ ਇਸ ਸੰਬੰਧ ਵਿੱਚ ਮੀਟਿੰਗ ਹੋਈ ਤੇ ਮੈਂ ਸਾਰੇ ਪ੍ਰਸ਼ਾਸਨ ਦਾ, ਸਾਡੇ ਮੰਤਰੀ ਸਾਹਿਬ ਤੇ ਪੂਰੇ ਹਲਕਾ ਪਠਾਨਕੋਟ ਧੰਨਵਾਦ ਕਰਦਾ। ਬਹੁਤ ਅੱਛਾ ਪ੍ਰੋਗਰਾਮ ਹੋਇਆ ਤੇ ਬੜਾ ਅੱਛਾ ਮੈਸੇਜ ਗਿਆ ਤੇ ਬਹੁਤ ਜਲਦ ਅ, ਪੰਜਾਬ ਵਿੱਚ ਰਿਜ਼ਲਟ, ਚੰਗੇ ਰਿਜ਼ਲਟ ਆਣੇ ਸ਼ੁਰੂ ਹੋ ਜਾਣਗੇ ਜੀ। ਧੰਨਵਾਦ।